ਭਗਵਾਨ ਵਾਲਮੀਕੀ ਜੀ ਮਹਾਰਾਜ ਦੇ ਪ੍ਰਗਟ ਉਤਸਵ ਦੇ ਸੰਬੰਧ ਵਿੱਚ ਰਾਹੁਲ ਗਿੱਲ ਅਤੇ ਉਹਨਾਂ ਦੇ ਪਰਿਵਾਰ ਵੱਲੋਂ ਅਤੇ ਸਾਥੀਆਂ ਦੇ ਸਹਿਯੋਗ ਨਾਲ ਭਗਤ ਸਿੰਘ ਕਲੋਨੀ ਚਬਾਲ ਰੋਡ ਵਿਖੇ ਲੰਗਰ ਸੇਵਾ ਕੀਤੀ ਗਈ। ਇਸ ਮੌਕੇ Human Rights Youth Protection Association Punjab ਦੇ ਪ੍ਰਧਾਨ ਰਾਜਨ ਬੱਬਰ ਉਚੇਚੇ ਤੌਰ ਤੇ ਲੰਗਰ ਸੇਵਾ ਕਰਨ ਪੁੱਜੇ ਅਤੇ ਉਹਨਾਂ ਪ੍ਰਭੂ ਵਾਲਮੀਕੀ ਜੀ ਮਹਾਰਾਜ ਦੇ ਪ੍ਰਗਟ ਉਤਸਵ ਦੀ ਸਾਰੀ ਸੰਗਤ ਨੂੰ ਵਧਾਈ ਦਿੱਤੀ। ਰਾਹੁਲ ਗਿੱਲ ਨੇ ਪ੍ਰਗਟ ਉਤਸਵ ਦੀ ਵਧਾਈ ਦਿੱਤੀ ਅਤੇ ਆਏ ਹੋਏ ਪਤਵੰਤਿਆਂ ਨੂੰ ਜੀ ਆਇਆਂ ਆਖਿਆ। ਇਸ ਮੌਕੇ ਵਿਸ਼ਾਲ ਮਲਹੋਤਰਾ, ਨਿਕਾਸ ਚੌਹਾਨ, ਸੇਠੀ ਮਲਹੋਤਰਾ, ਇੰਦਰ ਮੱਟੂ, ਯੂਸਫ, ਨਿਰਮਲ ਸਿੰਘ, ਆਰੂਸ਼ੀ ਗਿੱਲ ਅਤੇ ਰਿਧੀ ਗਿੱਲ ਸਣੇ ਸਾਰੇ ਮੈਂਬਰਾਂ ਨੇ ਲੰਗਰ ਸੇਵਾ ਕੀਤੀ।
ਜੋ ਬੋਲੇ ਸੋ ਨਿਰਭੈ ਬੋਲ ਪ੍ਰਭੂ ਵਾਲਮੀਕੀ ਕੀ ਜੈ।
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ।
ਵਾਲਮੀਕੀ ਸ਼ਕਤੀ, ਵਾਲਮੀਕੀ ਸ਼ਕਤੀ।
ਮਹਾਰਾਜ ਵਾਲਮੀਕ ਜੀ ਮਹਾਰਾਜ, ਉਹਨਾਂ ਦੇ ਜਨਮ ਉਤਸਵ ਤੇ ਮੇਰੇ ਵੱਡੇ ਵੀਰ ਆਪਣਾ ਗਿੱਲ ਸਾਹਿਬ ਨੇ, ਇਹ ਰਾਹੁਲ ਗਿੱਲ ਜੀ ਨੇ ਜਿਹੜਾ ਉਹ ਪ੍ਰੋਗਰਾਮ ਤੇ ਇਹਨਾਂ ਨੇ ਭੰਡਾਰਾ ਲਗਾਇਆ ਹੈ। ਇਹਨਾਂ ਨੂੰ ਬਹੁਤ ਬਹੁਤ ਸ਼ੁਭਕਾਮਨਾ ਦੇਣਾ ਤੇ ਬਹੁਤ ਬਹੁਤ ਵਧਾਈ ਦੇਣਾ ਸਾਰੇ ਇਲਾਕਾ ਨਿਵਾਸੀਆਂ ਨੂੰ। ਤੇ ਸਾਰੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਜਿਸ ਤਰ੍ਹਾਂ ਮੇਰੇ ਵੱਡੇ ਵੀਰ ਰਾਹੁਲ ਹੋਣੀ ਇਹ ਇਲਾਕੇ ਵਿੱਚ ਅੱਗੇ ਆ ਕੇ ਦੇਸ਼ ਸਮਾਜ ਦੀ ਸੇਵਾ ਕਰ ਰਹੇ ਨੇ, ਜਿਹੜੇ ਨੌਜਵਾਨਾਂ ਨੂੰ ਸਹੀ ਰਾਹ ਦਿਖਾਣ ਡਏ ਨੇ ਕਿ ਨਸ਼ੇ ਦੇ ਖਿਲਾਫ ਚੱਲੋ ਤੇ ਯੂਥ ਸਾਰਾ ਅੱਗੇ ਹੋ ਕੇ ਆਪਣੇ ਦੇਸ਼ ਸਮਾਜ ਦੀ ਸੇਵਾ ਕਰੇ। ਅੱਜ ਇਹਨਾਂ ਨੇ ਹਰ ਸਾਲ ਹੀ ਬਹੁਤ ਵਧੀਆ ਪ੍ਰੋਗਰਾਮ ਕਰਦੇ ਨੇ। ਪ੍ਰਭੂ ਮਹਾਰਾਜ ਵਾਲਮੀਕ ਮਹਾਰਾਜ ਦੀ ਇਹ ਜਿਹੜੇ ਲੰਗਰ ਭੰਡਾਰਾ ਕਰਦੇ ਨੇ, ਸਮਾਜ ਦੀ ਸੇਵਾ ਕਰਦੇ ਨੇ, ਬਹੁਤ ਹੀ ਵਧੀਆ ਨੇ ਤੇ ਨਾਲ ਇਹਨਾਂ ਦੇ ਸਾਥੀ ਨੇ। ਇਹਨਾਂ ਨੂੰ ਮੇਰੇ ਵੱਲੋਂ ਤੇ ਮੇਰੀ ਸੰਸਥਾ ਵੱਲੋਂ, Human Right Youth Protection Association ਵੱਲੋਂ ਤੇ ਮੇਰੇ ਸਮਾਜ ਵੱਲੋਂ ਇਹਨਾਂ ਨੂੰ ਬਹੁਤ ਬਹੁਤ ਵਧਾਈਆਂ।
ਪ੍ਰਭੂ ਵਾਲਮੀਕੀ ਮਹਾਰਾਜ ਦੇ ਪ੍ਰਗਟ ਦਿਨ ਤੇ ਆਪਾਂ ਸਾਰੇ ਸ਼ਹਿਰ ਵਾਸੀਆਂ ਨੂੰ ਲੱਖ ਲੱਖ ਵਧਾਈਆਂ ਦਿੰਦੇ ਨੇ। ਉਹਦੇ ਵਿੱਚ ਆਪਾਂ ਸਾਰੇ ਭਰਾਵਾਂ ਨੇ ਲੰਗਰ ਦੀ ਸੇਵਾ ਕੀਤੀ ਜੀ। ਇਹਨਾਂ ਦੇ ਸਾਰਿਆਂ ਦੇ ਵਿੱਚ ਆਉਣ ਦਾ ਬਹੁਤ ਬਹੁਤ ਧੰਨਵਾਦ ਭਰਾਵਾਂ ਦਾ।
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਭਗਵਾਨ ਵਾਲਮੀਕ ਦਿਵਸ ਦੀਆਂ ਸਾਰੇ ਸ਼ਹਿਰ ਨੂੰ ਬਹੁਤ ਬਹੁਤ ਲੱਖ ਲੱਖ ਵਧਾਈਆਂ ਤੇ ਗਿੱਲ ਸਾਹਿਬ ਤੇ ਉਹਦੇ ਸਾਰੇ ਭਰਾਵਾਂ ਵੱਲੋਂ ਜਿਹੜਾ ਅੱਜ ਦਾ ਲੰਗਰ ਦਾ ਉਪਰਾਲਾ ਕੀਤਾ ਗਿਆ, ਬਹੁਤ ਹੀ ਸ਼ਰਧਾ ਪੂਰਵਕ ਕੇਂਦਰ ਲੰਗਰ ਲਗਾਇਆ ਗਿਆ। ਇਦਾਂ ਹੀ ਭਗਵਾਨ ਵਾਲਮੀਕ ਸਵਾਮੀ ਅਪਾਰ ਕਿਰਪਾ ਕਰਦਾ ਰਹੇ ਮੇਰੇ ਗਿੱਲ ਸਾਹਿਬ ਤੇ, ਕੀ ਕਹਿੰਦੇ, ਤੇ ਹਰ ਸਾਲ ਇਦਾਂ ਹੀ ਬਾਬੇ ਦਾ ਕੀ ਕਹਿੰਦੇ ਲੰਗਰ ਲਗਾਉਂਦੇ ਰਹਿਣ।